ਇੰਤਜ਼ਾਮ ਕੀਤਾ ਤਾਂ ਕਿ ਟਾਈਮ ਜਿਹੜਾ ਹੈ ਐਨ ਸਿਖਰ ਤੇ ਹੋਊਗਾ, ਦੁਪਹਿਰ ਉਸ ਹਿਸਾਬ ਦਾ ਇੰਤਜ਼ਾਮ ਸੀ।
ਜਾਖੜ ਸਾਹਿਬ, ਪੰਜਾਬ 'ਚ ਕਿਸਾਨਾਂ ਨੇ ਵੀ ਕਿਹਾ ਵੀ ਅਸੀਂ ਜਿਹੜਾ ਵਿਰੋਧ ਕਰਾਂਗੇ ਬੀਜੇਪੀ ਦਾ, ਤਾਂ ਉਹਦੇ ਲਈ ਖਾਸ ਤੌਰ ਤੇ ਤੁਹਾਡੇ ਵੱਲੋਂ ਕੀ ਅਲੱਗ ਜਿਹੜਾ ਤਿਆਰੀ ਕੀਤੀ ਗਈ ਹੈ?
ਕੋਈ ਅਪੀਲ ਕੀਤੀ ਜਾ ਰਹੀ ਹੋਵੇ ਭਾਜਪਾ ਦੇ ਵੱਲੋਂ?
ਮੇਰੀ ਅਪੀਲ ਨਹੀਂ ਤਾਂ ਮੇਰੀ ਤਾਂ ਕਿਸਾਨਾਂ ਨੂੰ ਅਪੀਲ ਹੈ। ਦੇਖੋ, ਜਿਹੜੇ ਆਪਣੇ ਆਪ ਨੂੰ ਕਿਸਾਨ ਲੀਡਰ ਕਹਿੰਦੇ ਆ, ਉਹਨਾਂ ਨੂੰ ਤਾਂ ਮੈਂ, ਉਹਨਾਂ ਨਾਲ ਤਾਂ ਮੈਂ ਚਿਹਰੇਬਾਜ਼ੀ ਮੈਂ ਤਾਂ ਕਿਸਾਨਾਂ ਨਾਲ ਗੱਲ ਕਰਦਾ ਵੀ ਤੁਸੀਂ ਇਸ ਗੱਲ ਨੂੰ ਘੋਖੋ ਵੀ ਕਿਸਾਨੀ ਅਗਰ ਜਿਹੜੇ ਮੁੱਦੇ ਹੈਗੇ ਉਹਨਾਂ ਦਾ ਹੱਲ ਕੇਂਦਰੀ ਸਰਕਾਰ ਨੇ ਕਰਨਾ ਹੈ।
ਕਿਸਾਨਾਂ ਨੇ ਕਿਹਾ।
MSP Punjab ਦੇ ਕਿਸਾਨਾਂ ਨੂੰ ਮਿਲ ਰਹੀ ਹੈ, 2014 ਤੋਂ ਲੈ ਕੇ ਹੁਣ ਦੁੱਗਣੀ ਵੀ ਹੋ ਗਈ, ਪਰ ਇਹਦੇ ਨਾਲ ਕਿਸਾਨ ਦਾ ਜੇ ਹੈ ਗੁਜ਼ਾਰਾ ਨਹੀਂ ਚੱਲ ਰਿਹਾ, ਉਹਦੀ ਆਮਦਨ ਵਧਾਉਣ ਦੀ ਲੋੜ ਹੈ। ਉਹਦੇ ਵਾਸਤੇ ਅਸੀਂ ਮਿਲ ਜੁਲ ਕੇ ਬੈਠ ਕੇ ਉਹਨਾਂ ਦੀ ਆਵਾਜ਼ ਕੇਂਦਰ ਸਰਕਾਰ ਦੇ ਵਿੱਚ ਬੀਜੇਪੀ ਸਰਕਾਰ ਦੇ ਨਾਲ ਬੈਠ ਕੇ ਗੱਲ ਕਰਕੇ ਵਧਾਉਣ ਦਾ ਇੰਤਜ਼ਾਮ ਕਰਾਂਗੇ। ਉਹ ਹੋਣਾ ਲੋਕਤਾਂਤਰਿਕ ਤਰੀਕੇ ਨਾਲ। ਲੀਡਰ ਆਪਣੀ ਲੀਡਰੀ ਚਮਕਾਣ, ਲੋਕਤਾਂਤਰਿਕ ਤਰੀਕੇ 'ਚ ਰਹਿ ਕੇ ਕਰਨ। ਕਿਸਾਨਾਂ ਦੇ ਮੁੱਦੇ ਸਾਹਿਬ, ਜਿਹੜਾ ਕਿਸਾਨ ਹੈ ਜਿਸ ਤਨ ਲਾਗੇ ਸੋ ਤਨ ਜਾਣੇ। ਅਸੀਂ ਵੀ ਕਿਸਾਨ ਹੈ ਸਾਹਿਬ, ਮੇਰੇ ਗਲੇ 'ਚ ਹਰਾ ਪਰਨਾ ਨਹੀਂ ਪਾਇਆ ਦਾ ਮਤਲਬ ਆ ਨਹੀਂ ਮੈਂ ਕਿਸਾਨ ਨਹੀਂ। ਹਰਾ ਪਰਨਾ ਪਾ ਕੇ ਜਿਹੜੇ ਕਿਸਾਨੀ ਦਾ ਠੇਕੇਦਾਰੀ ਲਈ ਬੈਠੇ ਆ ਸਾਹਿਬ, ਠੇਕੇਦਾਰਾਂ ਦਾ ਤੇ ਹਿਸਾਬ ਪੰਜਾਬ ਨੇ ਦੇਖ ਰੱਖਿਆ, ਕਿਸੇ ਵੀ ਪਾਰਟੀ ਦੇ ਹੁਣ ਠੇਕੇਦਾਰ ਬਖਸ਼ਦੇ ਨਹੀਂ ਕਿਸੇ ਨੂੰ। ਇਸ ਕਰਕੇ ਜਿਹੜਾ ਕਿਸਾਨ ਹੈ ਉਹਦਾ ਦਰਦ ਅਸੀਂ ਸਮਝਦੇ ਹਾਂ, ਉਹਦੀ ਆਮਦਨ ਵਧਾਉਣ ਵਾਸਤੇ ਕੇਂਦਰ ਸਰਕਾਰ ਪੂਰਾ ਹਮਲਾ ਮਾਰ ਕੇ ਕਰਾਵਾਂਗੇ, ਪਰ ਲੋਕਤਾਂਤਰਿਕ ਤਰੀਕੇ ਨਾਲ। ਲੀਡਰਾਂ ਦਾ ਫਿਰ ਵੀ ਜੇ ਉਹਨਾਂ ਦਾ ਹੈਗਾ ਵੀ ਅਸੀਂ ਆਪਣੀ ਗੱਲ ਚੱਕਣੀ ਹੈ ਤੇ ਲੋਕਤਾਂਤਰਿਕ ਤਰੀਕੇ ਨਾਲ ਆਪਣੀ ਗੱਲ ਰੱਖਣ, ਉਸ ਕਿਸੇ ਤੋਂ ਇਤਰਾਜ਼ ਨਹੀਂ ਸਰ।
ਜਾਖੜ ਸਾਹਿਬ, ਇਹਦੇ ਨਾਲ ਇੱਕ ਜੁੜਿਆ ਸਵਾਲ ਇਹ ਹੈ ਕਿ ਕੱਲ ਕਿਸਾਨਾਂ ਨੇ ਕਿਹਾ ਵੀ ਅਸੀਂ ਰੋਡ ਬਲੌਕ ਕਰਾਂਗੇ ਤੇ ਵਰਕਰਾਂ ਨੂੰ ਅੰਦਰ ਨਹੀਂ ਆਉਣ ਦੇਵਾਂਗੇ।
ਮੈਂ ਸਮਝਦਾ ਫਿਰ ਐਂ ਕਰੋ, ਫਿਰ ਲੋਕਤਾਂਤਰਿਕ ਤਰੀਕੇ ਵਾਲੀ ਗੱਲ ਤੁਸੀਂ ਬੰਦ ਕਰ ਦਿਓ, ਫਿਰ ਤਾਂ ਕੱਲ ਤੁਸੀਂ ਕਹਿ ਦਿਓਗੇ ਵੀ ਅਸੀਂ ਵੋਟ ਪਾਣੀ ਨਹੀਂ ਜਾਣ ਦਿੰਦੇ। ਸਰਕਾਰਾਂ ਤੇ ਦੋਨੋਂ ਗੱਲਾਂ, ਜਿਹੜਾ ਤੁਸੀਂ ਇੱਕ ਪਾਸੇ ਕਹਿੰਦੇ ਹੋ ਸਾਡੇ ਲੋਕਤਾਂਤਰਿਕ ਅਧਿਕਾਰ ਹੈ, ਦੂਜੇ ਪਾਸੇ ਲੋਕਤਾਂਤਰਿਕ ਦਾ ਤਿਉਹਾਰ ਸਭ ਤੋਂ ਵੱਡਾ ਵੀ ਵੋਟ ਪਾ ਕੇ ਸਰਕਾਰ ਬਦਲੋ, ਆਪਣੀ ਸਰਕਾਰ ਬਣਾਓ। ਉੱਥੇ ਤਾਂ ਖੁੱਲ੍ਹ ਕੇ ਮੈਂ ਦੇਖਿਆ ਕੱਲ ਉੱਥੇ ਜਲੰਧਰ ਦੇ ਅੰਦਰ ਤਾਂ ਕਾਂਗਰਸ ਦੇ ਨਾਰੇ ਲਾਈ ਜਾਂਦੇ, ਫਿਰ ਕਰੋ ਕਾਂਗਰਸ ਦੀ ਰੈਲੀ 'ਚ ਚੜ੍ਹ ਜਾਓ, ਕਾਂਗਰਸ ਦੀ ਸਟੇਜ 'ਤੇ ਚੜ੍ਹ ਕੇ ਲਾਓ। ਜੇ ਕਾਂਗਰਸ ਪਾਰਟੀ, ਮੈਂ ਕਾਂਗਰਸ ਪਾਰਟੀ 'ਚ 50 ਸਾਲ ਰਿਹਾ, ਮੈਂ ਬਰਾਬਰ ਦਾ ਉਸ ਜੁਰਮ ਦਾ ਭਾਗੀਦਾਰੀ ਹਾਂ ਵੀ ਕਦੋਂ ਆਈ ਸੀ ਸਵਾਮੀਨਾਥਨ ਰਿਪੋਰਟ, ਫਿਰ ਜੇ ਅਜੇ ਫਿਰ ਝਾਕ ਕਰ ਦਿਓ, ਬੰਦਾ ਇੱਕ ਵਾਰੀ ਠੁੱਡਾ ਖਾ ਕੇ ਡਿੱਗ ਜੇ ਲੋਕ ਕਹਿੰਦੇ ਅਣਗਹਿਲੀ ਹੋ ਗਈ, ਦੂਜੀ ਵਾਰੀ ਉੱਥੇ ਜਾ ਕੇ ਫਿਰ ਠੁੱਡਾ ਖਾ ਕੇ ਫਿਰ ਲੋਕ ਸਮਝਦਾਰੀ ਤੇ ਸਵਾਲ ਉਠਾਣਗੇ ਵੀ ਆਹ ਕਿਹੜੀ ਸਮਝਦਾਰੀ, ਉਹ ਕਮਲਾ ਹੋਇਆ ਜਾ ਕੇ ਉੱਥੇ ਜਾ ਕੇ ਫਿਰ ਕੋਚ ਛਾਲ ਮਾਰੀ ਹੈ। ਉਹਨਾਂ ਦਾ ਕੁਛ ਨਹੀਂ। ਦੇਖੋ, ਮੈਂ ਇਸ ਕਰਕੇ ਨਹੀਂ ਕਹਿ ਰਿਹਾ ਮੈਂ ਬੀਜੇਪੀ 'ਚ ਬੈਠਾ ਇਹ ਸਾਰੇ ਲੋਕਾਂ ਨੂੰ ਪਰਤ ਕੇ ਦੇਖ ਲਿਆ ਨੇ।
ਜੀ ਸਰ।
ਆਹ ਜਿਹੜਾ ਹੁਣ 10 ਕਰੋੜ ਕਿਸਾਨਾਂ ਦਾ ਕਰਜ਼ਾ ਮਾਫ ਜਿਹੜਾ ਆ ਰਿਹਾ 6000 ਰੁਪਏ ਸਾਲਾਨਾ, 10 ਕਰੋੜ ਕਿਸਾਨਾਂ ਨੂੰ ਆ ਰਿਹਾ ਸਾਹਿਬ, 60,000 ਕਰੋੜ ਹਰ ਸਾਲ ਮਾਫ ਕਰਜ਼ੇ 'ਚ ਕਰ ਲਓ ਜਾਂ ਆਮਦਨ 'ਚ ਕਰ ਲਓ।
60,000 ਕਰੋੜ ਰੁਪਈਆ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ ਆ ਰਿਹਾ, ਉਹਨੂੰ ਕੀ ਕਹੋਗੇ? ਪਰ ਮੈਂ ਨਾ ਮਾਨੂੰ, ਲੀਡਰਾਂ ਨੇ ਆਪਣੀ ਦੁਕਾਨ ਚਲਾਉਣ ਵਾਸਤੇ, ਆਪਣੀ ਲੀਡਰੀ ਚਮਕਾਉਣ ਵਾਸਤੇ ਕਿਸਾਨਾਂ ਨੂੰ ਗੁੰਮਰਾਹ ਨਾ ਕਰਨ, ਕਿਸਾਨਾਂ ਨੂੰ ਬਦਨਾਮ ਨਾ ਕਰਨ। ਮੇਰੀ ਇੰਨੀ ਅਪੀਲ ਹੈ, ਤੁਸੀਂ ਰਾਜਨੀਤਿਕ ਵਿਰੋਧ ਕਰਨਾ ਚੜੋ, ਕਿਸੇ ਪਾਰਟੀ ਨਾਲ ਚੜ੍ਹ ਜਾਓ, ਭਗਵੰਤ ਮਾਨ ਨਾਲ ਚੜ੍ਹ ਜਾਓ।
ਤੁਹਾਨੂੰ ਲੱਗਦਾ ਕਿ
ਕਾਂਗਰਸ ਦਾ ਤਾਂ ਕੋਈ ਲੀਡਰ ਨਹੀਂ ਪਤਾ ਕਿਹੜਾ ਲੀਡਰ ਹੈ।
ਉਹਨਾਂ ਨੂੰ ਵੀ ਇਲੈਕਸ਼ਨ ਲੜ ਲੈਣੀ ਚਾਹੀਦੀ ਹੈ ਜੀ।
ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕੋਈ ਜਾਖੜ ਸਾਹਿਬ, ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਵੀ ਕੱਲ੍ਹ ਜਿਹੜੇ ਕੋਈ ਨਾਮੀ ਚਿਹਰੇ ਨੇ ਉਹ ਵੀ ਜਿਹੜਾ ਹੈ ਬੀਜੇਪੀ ਦਾ ਪੱਲਾ ਫੜ ਸਕਦੇ ਨੇ, ਕੋਈ ਇਦਾਂ ਦਾ ਵੀ ਜਾਣਕਾਰੀ ਹੈਗੀ ਹੈ?
ਸੌਰੀ, ਦੇਖੋ, ਇਹ ਤਾਂ ਕੱਲ੍ਹ ਦਾ ਤਾਂ ਕੱਲ੍ਹ ਹੋਊਗਾ ਸਾਹਿਬ, ਮੈਂ ਤਾਂ ਅੱਜ ਦੀ ਗੱਲ ਕਰੀ ਜਾਂਦਾ ਵੀ ਅੱਜ ਦੇ ਦਿਨ ਮੁੱਦਿਆਂ ਤੇ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ। ਕਿਸਾਨ ਦੀ ਆਮਦਨ ਵਧਾਉਣ ਦੀ ਲੋੜ ਹੈ, ਮੈਂ ਸਭ ਤੋਂ ਪਹਿਲਾਂ ਕਹਿ ਰਿਹਾ, ਪਰ ਵਧਾਊਗਾ ਕੌਣ ਉਹਦਾ ਫੈਸਲਾ ਕਿਸਾਨ ਬੈਠ ਕੇ ਕਰਨ, ਲੀਡਰਾਂ ਦੇ ਨਾ ਛੱਡਣ। ਜਿਹੜੇ ਸੁੱਤੇ ਰਹਿ ਜਾਣਗੇ ਉਹ ਤਾਂ ਫਿਰ ਉਹਨਾਂ ਦੇ ਘਰੇ ਕੱਟੇ ਜੰਮਦੇ ਆ ਸਾਹਿਬ। ਆਪਣੀ ਬਾਗਡੋਰ ਲੀਡਰਾਂ ਨੂੰ, ਜਿਹੜੇ ਆਪਣੀ ਲੀਡਰੀ ਚਮਕਾ ਰਹੇ ਹੈ, ਉਹਨਾਂ ਦੇ ਹੱਥ ਨਾ ਫੜਾਓ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦਾ ਦੌਰਾ ਕਰ ਰਹੇ ਨੇ, ਜਾਣੀ ਕਿ ਤਿੰਨ ਮਹਾਰੈਲੀਆਂ ਹੋਣ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਪਟਿਆਲਾ ਵਿਖੇ ਪੁੱਜਣਗੇ, ਪਰਨੀਤ ਕੌਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾਵੇਗਾ। ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ ਪਟਿਆਲਾ ਦੇ ਵਿੱਚ, ਕੀ ਵੱਡਾ ਐਲਾਨ ਕਰ ਸਕਦੇ ਨੇ ਪਰਨੀਤ ਕੌਰ ਦੇ ਹੱਕ ਦੇ ਵਿੱਚ? ਜੇਕਰ ਪਰਨੀਤ ਕੌਰ ਪਟਿਆਲਾ ਜ਼ਿਲ੍ਹੇ ਤੋਂ ਜਿੱਤਦੀ ਹੈ ਤਾਂ ਕੀ ਵੱਡਾ ਐਲਾਨ ਹੋ ਸਕਦਾ ਹੈ? ਬੇਸ਼ੱਕ ਚੋਣ ਜਾਬਤਾ ਲੱਗਿਆ ਹੋਇਆ ਤੇ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਹੋ ਚੁੱਕੀਆਂ ਨੇ। ਜਿੰਮੀ ਟਿਕਾਣਾ ਸਾਡੇ ਵਿੱਚ ਮੌਜੂਦ ਨੇ, ਸੋ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ। ਹੋਰ ਜਿਹੜੇ ਬੀਜੇਪੀ ਦੇ ਅਧਿਕਾਰੀ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚੇ ਨੇ। ਸੁਨੀਲ ਜਾਖੜ ਨੇ ਵੀ ਜਿਹੜਾ ਜਾਇਜ਼ਾ ਲਿਆ। ਬਾਈ ਜੀ, ਪ੍ਰਧਾਨ ਮੰਤਰੀ ਆ ਰਹੇ ਨੇ, ਕਿੰਨੀ ਸਟੇਜ ਬਣਾਈ ਗਈ ਹੈ, ਕੀ ਪ੍ਰਬੰਧ ਕੀਤੇ ਗਏ ਨੇ?
ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰਧਾਨ ਮੰਤਰੀ ਦੇ ਲਈ ਅਸੀਂ ਇੱਥੇ ਤਕਰੀਬਨ 40,000 ਦੇ ਨੇੜੇ ਸਾਡੀ ਕੁਰਸੀ ਹੈ, 50 ਦੇ ਨੇੜੇ ਹੋ ਜਾਣੀ ਹੈ।
ਅੱਛਾ ਜੀ।
ਤੇ ਘੱਟੋ ਘੱਟ ਜਿਹੜਾ ਅੰਦਾਜ਼ਾ ਸਾਡਾ ਲੱਖ ਦੇ ਕਰੀਬ ਸੰਗਤ ਨੇ ਇੱਥੇ ਪਹੁੰਚਣਾ ਪ੍ਰਧਾਨ ਮੰਤਰੀ ਦੇ ਵਿਚਾਰ ਸੁਣਨ ਲਈ, ਉਹਨਾਂ ਦੇ ਦਰਸ਼ਨ ਕਰਨ ਲਈ।
ਕਿੰਨੇ ਕੁ ਵਜੇ ਦਾ ਸਮਾਂ ਰੱਖਿਆ ਗਿਆ ਹੈ? ਕੋਈ ਸਮਾਂ ਹੈਗਾ? ਕਿਉਂਕਿ ਜਿਹੜੇ ਲੋਕ ਨੇ, ਕਿਉਂਕਿ ਦੂਜੇ ਪਾਸੇ ਕਿਸਾਨ ਵੀ ਕਹਿ ਰਹੇ ਨੇ ਅਸੀਂ ਜਿਹੜਾ ਵਿਰੋਧ ਕਰਾਂਗੇ ਵੀ ਜਿਹੜੇ ਵਰਕਰ ਨੇ ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਵੇਗਾ। ਕੀ ਲੱਗਦਾ ਹੈ ਕਿ ਜਾਇਜ਼ ਹੈ ਇੱਕ ਕਿਸਾਨ ਨੂੰ ਜਿਹੜਾ ਇਸ ਤਰ੍ਹਾਂ ਦਾ ਬੋਲਣਾ, ਕਿਉਂਕਿ ਪੂਰੇ ਪੰਜਾਬ ਦੇ ਕਿਸਾਨ ਵੱਲੋਂ ਕੋਲ ਅੱਜ?
ਪਤਾ ਕੀ ਹੈ ਜੀ, ਤਕਰੀਬਨ ਕੋਈ ਸਾਡਾ 1 ਵਜੇ ਸਟੇਜ ਸ਼ੁਰੂ ਹੋ ਜੂਗੀ ਤੇ ਪ੍ਰਧਾਨ ਮੰਤਰੀ ਜੀ 2:30-3 ਵਜੇ ਇੱਥੇ ਪਹੁੰਚ ਜਾਣਗੇ।
ਹਾਂ
ਤੇ ਰਹੀ ਗੱਲ ਕਿਸਾਨਾਂ ਦੀ, ਮੈਂ ਵੀ ਕਿਸਾਨ ਹਾਂ, ਪਰ ਸਾਰੇ ਪੰਜਾਬੀ ਕਿਸਾਨੀ ਨਾਲ ਜੁੜੇ ਹੋਏ ਆ। ਤੁਹਾਨੂੰ ਪਤਾ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਮੈਂ ਖੁਦ ਉਹ ਟਾਈਮ ਦੇ ਉੱਤੇ ਜਦੋਂ ਕੋਈ ਕਿਸਾਨ ਜਿਹੜੇ ਤਿੰਨ ਕਾਨੂੰਨ ਸੀ ਉਹਨਾਂ ਦੀ ਆਵਾਜ਼, ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੇ ਲਈ ਮੈਂ ਆਪ ਟਰੈਕਟਰ ਨੂੰ ਅੱਗ ਲਾਈ ਸੀ ਇੰਡੀਆ ਗੇਟ ਦੇ ਉੱਤੇ ਜਾ ਕੇ, ਪਰਚੇ ਵੀ ਸਹੇ, ਦੋ ਵਾਰੀ ਉੱਥੇ ਪੈਦਲ ਯਾਤਰਾ ਵੀ ਕਰੀਆਂ, 6 ਮਹੀਨੇ ਮੈਂ ਉੱਥੇ ਰਿਹਾ।
ਹੂੰ
ਸੋ ਮੈਂ ਦੱਸਣਾ ਚਾਹੁੰਦਾ ਇੱਥੇ ਕੀ ਹੋ ਰਿਹਾ ਅੱਜ। ਜਿੰਨੇ ਵੀ ਮਤਲਬ ਪੋਲੀਟੀਕਲ ਦੂਜੀਆਂ ਪਾਰਟੀਆਂ ਨੇ, ਉਹ ਵੈਸੇ ਤਾਂ ਕਹਿੰਦੇ ਨੇ ਵੀ ਬੀਜੇਪੀ ਦਾ ਪੰਜਾਬ 'ਚ ਕੁਛ ਨਹੀਂ, ਪਰ ਤੁਸੀਂ ਉਹ ਇੰਨੇ ਅੱਜ ਬੁਖਲਾਹਟ 'ਚ ਆ ਗਏ, ਚਾਹੇ ਉਹ ਆਪ ਦੇ ਵਰਕਰ ਨੇ, ਚਾਹੇ ਕਾਂਗਰਸ ਦੇ ਨੇ ਜਾਂ ਅਕਾਲੀ ਦਲ ਦੇ ਨੇ, ਉਹ ਕਹੇ ਸਾਡੇ ਕਿਸਾਨਾਂ ਦਾ ਬਹਿਰੂਪ ਧਾਰ ਕੇ ਹਰੀਆਂ ਪੱਗਾਂ ਬੰਨ੍ਹ ਕੇ, ਉਹਨਾਂ ਦੇ ਝੰਡੇ ਲੈ ਕੇ ਮਤਲਬ ਵਿਰੋਧ ਕਰਨ ਦਾ ਜਿਹੜਾ ਇਹ ਡਰਾਮਾ ਕਰ ਰਹੇ ਨੇ।
ਹੂੰ ਹੂੰ ਹੂੰ
ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਕਹਿਣਾ, ਜਿਵੇਂ ਉਗਰਾਹਾਂ ਜਥੇਬੰਦੀ ਹੈ, ਜੀਤ ਫੁੱਲ ਦੀ ਹੈ, ਜਿੰਨੀਆਂ ਵੀ ਜਥੇਬੰਦੀਆਂ ਨੇ, ਮੈਂ ਕਹਿਣਾ ਚਾਹੁੰਦਾ ਵੀ ਕਿਸਾਨ ਯੂਨੀਅਨਾਂ ਵੀ ਕਿਤੇ ਨਾ ਕਿਤੇ ਸਾਡੇ ਪੰਜਾਬ ਲਈ ਬਹੁਤ ਅਹਿਮੀਅਤ ਰੱਖਦੀਆਂ ਨੇ, ਕਿਸਾਨਾਂ ਦੀ ਗੱਲ ਕਰਦੀਆਂ ਨੇ, ਪਰ ਤੁਸੀਂ ਇਹੋ ਜਿਹੇ ਬਹਿਰੂਪੀਏ ਜਿਹੜੇ ਤੁਹਾਡੇ ਮਿਸਯੂਜ਼ ਕਰ ਰਹੇ ਨੇ ਕਿਸਾਨ ਯੂਨੀਅਨਾਂ ਨੂੰ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ। ਦੇਖੋ, ਵਿਰੋਧ ਕਰਨ ਦਾ ਤਰੀਕਾ ਹੁੰਦਾ।
ਹਾਂ, ਜਾਇਜ਼ ਹੈ ਕਾਨੂੰਨ ਦੇ ਮੁਤਾਬਿਕ, ਬਿਲਕੁਲ।
ਹਾਂ, ਤੁਸੀਂ ਜੇ ਵਿਰੋਧ ਕਰਨਾ, ਦੇਖੋ ਅੱਜ ਇਲੈਕਸ਼ਨ ਦਾ ਸਮਾਂ, ਜੇ ਤੁਹਾਨੂੰ ਬੀਜੇਪੀ ਨਹੀਂ ਪਸੰਦ ਹੈਗੀ, ਤੁਸੀਂ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਹਰਾਓ ਤੇ ਜਿਹੜੀ ਤੁਸੀਂ ਪਸੰਦ ਕਰਦੇ ਹੋ, ਜਿਨ੍ਹਾਂ ਨੇ ਸਾਡੇ ਦਰਬਾਰ ਸਾਹਿਬ ਢਾਏ, ਜਿਨ੍ਹਾਂ ਨੇ 47 ਸਾਡੇ ਪੰਜਾਬ ਨੂੰ ਤੋੜਿਆ ਤੇ ਹੁਣ ਤੱਕ ਉਹ ਪੰਜਾਬ ਨੂੰ ਮਾਰ ਮਾਰਦੇ ਰਹੇ ਨੇ, ਇਹਦਾ ਮਤਲਬ ਤੁਸੀਂ ਕਾਂਗਰਸ ਦੇ ਹੱਥ ਠੋਕੇ ਬਣ ਕੇ ਇੰਡੀਆ ਗਠਬੰਧਨ, ਜਿਹੜੇ ਕਿ ਸਾਰੇ ਇਹ ਕਾਮਰੇਡ ਲਾਣਾ ਇਕੱਠਾ ਹੋਇਆ ਹੋਇਆ, ਜਿਹੜੇ ਧਰਮ ਨੂੰ ਮੰਨਦੇ ਹੀ ਨਹੀਂ ਹੈਗੇ।
ਹਾਂ, ਉਹਨਾਂ 'ਚ ਤਾਂ ਬਿਲਕੁਲ। ਹੂੰ ਹੂੰ
ਸੋ ਪੰਜਾਬ ਤਾਂ ਚੱਲਦਾ ਹੀ ਧਰਮ ਗੁਰਾਂ ਦੇ ਨਾਂ ਤੇ ਚੱਲਦਾ, ਸਾਡਾ ਤਕਰੀਬਨ ਸਾਰਾ ਦੇਸ਼ ਹੀ ਧਰਮ ਦੇ ਨਾਂ ਤੇ ਚੱਲਦਾ।
ਹੂੰ
ਤੇ ਜੇ ਤੁਸੀਂ ਚਾਹੁੰਦੇ ਹੋ, ਤੁਸੀਂ ਇਹੋ ਜਿਹੇ ਕਾਮਰੇਡ ਸੋਚ ਨੂੰ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦਾ, ਦੇਸ਼ ਦਾ ਨੁਕਸਾਨ ਕੀਤਾ, ਜੇ ਤੁਸੀਂ ਉਹਨਾਂ ਨੂੰ ਲੈ ਕੇ ਆਉਣਾ, ਫਿਰ ਵੋਟਾਂ ਪਾ ਦਿਓ ਅਗਲੇ ਨੂੰ, ਠੀਕ ਹੈ ਨਾ ਜੀ?
ਹੂੰ ਬਿਲਕੁਲ। ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ, ਕਿ ਲੱਗਦਾ ਕਿ ਪਟਿਆਲਾ ਦੇ ਵਿੱਚ ਕੋਈ ਖਾਸ ਵੱਡਾ ਐਲਾਨ ਕਰ ਸਕਦੇ ਨੇ? ਕਿਉਂਕਿ ਬੇਸ਼ੱਕ ਚੋਣ ਜਾਬਤਾ ਲੱਗਿਆ ਹੈ, ਚੋਣ ਜਾਬਤੇ ਦੇ ਦੌਰਾਨ ਵੱਡਾ ਜਿਹੜਾ ਐਲਾਨ ਨਹੀਂ ਹੋ ਸਕਦਾ, ਕੋਈ ਪਰਨੀਤ ਕੌਰ ਦੇ ਹੱਕ ਦੇ ਵਿੱਚ ਕਰ ਸਕਦੇ ਨੇ, ਕੋਈ ਸੈਂਟਰ ਦੇ ਵਿੱਚ ਮੰਤਰੀ ਜਾਂ ਕੋਈ ਇਦਾਂ ਦੇ ਕੋਈ ਐਲਾਨ ਹੋ ਸਕਦਾ?
ਤੁਸੀਂ ਦੇਖੋ, ਮੈਂ ਪਟਿਆਲੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਚਲੋ ਤੁਸੀਂ ਕਿਸੇ ਵੀ ਪਾਰਟੀ 'ਚ ਹੋ ਸਕਦੇ ਹੋ, ਪਰ ਤੁਹਾਨੂੰ ਯਾਦ ਹੋਊਗਾ ਜਦੋਂ ਕਿਸੇ ਟਾਈਮ 'ਚ ਕੈਪਟਨ ਅਮਰਿੰਦਰ ਸਿੰਘ ਇੱਥੇ ਸੀਐਮ ਰਹੇ ਨੇ, ਆਪਾਂ ਨੂੰ ਕਿਤੇ ਅੰਮ੍ਰਿਤਸਰ ਵੀ ਕੋਈ ਜਾਂ ਅਨੰਦਪੁਰ ਸਾਹਿਬ ਵਾਲੇ ਪਾਸੇ ਕੰਮ ਪੈ ਜਾਂਦਾ ਸੀ ਨਾ, ਕਿਤੇ ਪੁਲਿਸ ਵੀ ਰੋਕ ਲੈਂਦੀ ਸੀ।
ਹੂੰ
ਜੇ ਆਪਾਂ ਕਹਿੰਦੇ ਪਟਿਆਲੇ ਤੋਂ ਆ, ਤੁਹਾਡਾ ਮਾਣ ਸਤਿਕਾਰ ਵੀ ਹੁੰਦਾ ਸੀ, ਤੁਹਾਡਾ ਕੰਮ ਵੀ ਹੁੰਦਾ ਸੀ।
ਹੂੰ
ਸੋ ਮੈਂ ਪੰਜਾਬ ਆਪਣਾ ਪਟਿਆਲੇ ਵਾਲਿਆਂ ਨੂੰ ਕਹਿਣਾ ਜੀ, ਅਸੀਂ ਫੇਰ ਉਹੀ ਆਪਣਾ ਤਾਕਤ ਆਪਣੇ ਹੱਥਾਂ 'ਚ ਲੈ ਕੇ ਆਉਣੀ ਆ। ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਜਿਤਾਓ ਤੇ ਮਹਾਰਾਣੀ ਪ੍ਰਨੀਤ ਕੌਰ ਜੇ ਜਿੱਤਦੇ ਨੇ ਨਾ, ਸੈਂਟਰ ਦੇ ਵਿੱਚ ਕੇਂਦਰੀ ਮੰਤਰੀ ਉਹ ਪਹਿਲਾਂ ਵੀ ਰਹਿ ਚੁੱਕੇ ਨੇ ਤੇ ਦੁਬਾਰਾ ਫੇਰ ਮੋਦੀ ਜੀ ਉਹਨਾਂ ਨੂੰ ਕੇਂਦਰੀ ਮੰਤਰੀ ਬਣਾਉਣ। ਡਰਾਮੇ ਕਰਨ ਦਾ ਸਮਾਂ ਨਹੀਂ, ਪੰਜਾਬ ਨੂੰ ਮੁੜ ਤੇ ਲੀਹਾਂ ਤੇ ਲੈ ਕੇ ਆਉਣ ਦਾ ਸਮਾਂ ਹੈ। ਧੰਨਵਾਦ।
ਸੋ ਬਿਲਕੁਲ ਇਹ ਸਨ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਬੀਜੇਪੀ ਦੇ ਆਗੂ ਸਾਹਿਬਾਨਾਂ ਨੇ ਗੱਲਬਾਤ ਕੀਤੀ ਹੈ ਕਿ ਕਿਆ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਪਹੁੰਚ ਰਹੇ ਨੇ ਤੇ ਲੋਕਾਂ ਨੂੰ ਸੰਬੋਧਨ ਕਰਨਗੇ, ਕਿਉਂਕਿ ਕੱਲ ਜਿਹੜਾ ਇੱਕ ਵੱਡਾ ਜਿਹੜਾ ਇਕੱਠ ਹੈ ਇੱਥੇ ਦੇਖਣ ਨੂੰ ਮਿਲ ਸਕਦਾ ਹੈ। ਪਟਿਆਲਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।